अयोध्या के राजा, भारत है आपका, महलों में आओ, स्वागत है आपका।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦਾ ਧੂਮ-ਧਾਮ ਦੇ ਨਾਲ ਉਦਘਾਟਨ ਹੋ ਰਿਹਾ ਹੈ ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਦੇਸ਼ ਤੇ ਦੁਨੀਆ ਦੇ ਵਿੱਚ ਰਾਮ ਭਗਤਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਆਪਣੀ ਸ਼ਰਧਾ ਦਿਖਾਈ ਜਾ ਰਹੀ ਹੈ। ਵੱਡੇ ਵੱਡੇ ਸਮਾਗਮ ਕਰਵਾਏ ਜਾ ਰਹੇ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਛੁੱਟੀ ਦਾ ਵੀ, ਕਈ ਸੂਬਿਆਂ ਦੇ ਵਿੱਚ ਛੁੱਟੀ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਸਰਕਾਰਾਂ ਦੇ ਵੱਲੋਂ ਵੀ ਇਸ ਸਮਾਗਮ ਨੂੰ ਲੈ ਕੇ ਆਪਣੀ ਸ਼ਰਧਾ ਦਿਖਾਈ ਜਾ ਰਹੀ ਹੈ। ਪਰ ਉੱਥੇ ਜੇਕਰ ਹੁਣ ਇਤਿਹਾਸ ਦੇ ਉੱਤੇ ਝਾਤ ਮਾਰੀਏ ਤਾਂ ਰਾਮ ਮੰਦਰ ਦਾ ਇਤਿਹਾਸ ਸਿੱਖਾਂ ਦੇ ਨਾਲ ਵੀ ਜੁੜਿਆ ਹੋਇਆ ਹੈ। ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਸਿੱਖ ਧਰਮ ਦਾ ਅਯੋਧਿਆ ਤੇ ਸ਼੍ਰੀ ਰਾਮ ਮੰਦਰ ਦੇ ਨਾਲ ਕੀ ਇਤਿਹਾਸ ਜੁੜਿਆ ਹੋਇਆ ਹੈ, ਇਸ ਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖੋ ਇਹ ਖਾਸ ਰਿਪੋਰਟ। ਕੀ ਤੁਸੀਂ ਜਾਣਦੇ ਹੋ ਕਿ ਰਾਮ ਮੰਦਰ ਅੰਦੋਲਨ ਕਿਸੇ ਹਿੰਦੂ ਨੇ ਨਹੀਂ ਸਗੋਂ ਸਿੱਖਾਂ ਨੇ ਸ਼ੁਰੂ ਕੀਤਾ ਸੀ? ਇਸ ਆਧਾਰ ਤੇ ਸੁਪਰੀਮ ਕੋਰਟ ਨੇ ਸੰਨ ਦੋ ਹਜ਼ਾਰ ਉੱਨੀ 'ਚ ਸਵੀਕਾਰ ਕੀਤਾ ਸੀ ਕਿ ਪਹਿਲਾਂ ਮਸਜਿਦ ਦੀ ਥਾਂ ਤੇ ਮੰਦਰ ਸੀ। ਇਸ ਗੱਲ ਦਾ ਖੁਲਾਸਾ ਦੇਸ਼ ਦੇ ਪ੍ਰਸਿੱਧ ਇਤਿਹਾਸਕਾਰ ਡਾਕਟਰ ਰਵੀ ਭੱਟ ਨੇ ਕੀਤਾ ਹੈ। ਉਹਨਾਂ ਦੱਸਿਆ ਕਿ ਜਦੋਂ ਗੁਰੂ ਨਾਨਕ ਦੇਵ ਜੀ ਹਰਿਦੁਆਰ ਤੋਂ ਪੁਰੀ ਜਾ ਰਹੇ ਸਨ ਤਾਂ ਉਹ ਅਯੋਧਿਆ ਵਿੱਚ ਰੁਕੇ ਸਨ। ਉਹ ਰਾਮ ਮੰਦਰ ਵੀ ਗਏ ਅਤੇ ਉੱਥੇ ਮੌਜੂਦ ਇੱਕ ਦਰਖਤ ਹੇਠਾਂ ਤਪੱਸਿਆ ਕੀਤੀ। ਉਹ ਸਬੂਤ ਅੱਜ ਵੀ ਮੌਜੂਦ ਨੇ। ਚੌਦਾਂ ਦਿਨਾਂ ਤੱਕ ਬਾਬਰੀ ਮਸਜਿਦ ਤੇ ਕੀਤਾ ਸੀ ਕਬਜ਼ਾ। ਇਸ ਤੋਂ ਇਲਾਵਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਅਯੋਧਿਆ ਜਾ ਚੁੱਕੇ ਨੇ ਅਤੇ ਉਹਨਾਂ ਨੇ ਵੀ ਉੱਥੇ ਮੰਦਰ ਵਿੱਚ ਦਰਸ਼ਨ ਕੀਤੇ ਸਨ। ਇਸ ਤੋਂ ਬਾਅਦ ਕਹਾਣੀ ਸ਼ੁਰੂ ਹੁੰਦੀ ਹੈ ਕਿ ਬਾਬਰ ਨੇ ਸੰਨ ਪੰਦਰਾਂ ਸੌ ਛੱਬੀ ਵਿੱਚ ਭਾਰਤ ਆਇਆ ਤੇ ਉਸ ਦੇ ਹੁਕਮਾਂ ਤੇ ਪੰਦਰਾਂ ਸੌ ਅਠਾਈ ਵਿੱਚ ਉਸ ਦੇ ਸਹਾਇਕ ਮੀਰ ਨੇ ਅਯੋਧਿਆ ਵਿੱਚ ਰਾਮ ਮੰਦਰ ਨੂੰ ਢਾਹ ਕੇ ਇੱਕ ਮਸਜਿਦ ਬਣਾਈ। ਸੰਨ ਉੱਨੀ ਸੌ ਛਪੰਜਾ ਵਿੱਚ ਹਿੰਦੂਆਂ ਅਤੇ ਮੁਸਲਮਾਨਾਂ ਵਿੱਚ ਮੰਦਰ ਅਤੇ ਮਸਜਿਦ ਨੂੰ ਲੈ ਕੇ ਝਗੜਾ ਹੋ ਗਿਆ ਸੀ। ਫਿਰ ਅਠਾਰਾਂ ਸੌ ਅਠਵੰਜਾ 'ਚ ਪਹਿਲੀ ਵਾਰ ਸਿੱਖਾਂ ਦਾ ਇੱਕ ਸਮੂਹ ਸੀ ਜਿਸ ਨੂੰ ਨਿਹੰਗ ਸਿੱਖ ਕਹਿੰਦੇ ਹਨ। ਉਹਦੇ ਪ੍ਰਮੁੱਖ ਬਾਬਾ ਫਕੀਰ ਸਿੰਘ ਖਾਲਸਾ ਨੇ ਨਵੰਬਰ ਮਹੀਨੇ 'ਚ ਆਪਣੇ ਪੱਚੀ ਸਾਥੀਆਂ ਨਾਲ ਬਾਬਰੀ ਮਸਜਿਦ ਵਿੱਚ ਦਾਖਲ ਹੋ ਕੇ ਇਸ ਤੇ ਕਬਜ਼ਾ ਕਰ ਲਿਆ ਸੀ। ਉਹਨਾਂ ਨੇ ਚੌਦਾਂ ਦਿਨ ਤੱਕ ਇਸ ਤੇ ਕਬਜ਼ਾ ਰੱਖਿਆ ਅਤੇ ਇਸ ਦੌਰਾਨ ਬਾਬਾ ਫਕੀਰ ਸਿੰਘ ਖਾਲਸਾ ਨੇ ਮਸਜਿਦ 'ਚ ਦਾਖਲ ਹੁੰਦੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਅਰੇ ਲਗਾਏ ਸਨ, ਨਾਲ ਹੀ ਰਾਮ ਦੇ ਵੀ ਜੈਕਾਰੇ ਲਗਾਏ ਸਨ ਅਤੇ ਪੂਰੀਆਂ ਕੰਧਾਂ ਤੇ ਉਹਨਾਂ ਨੇ ਰਾਮ ਨਾਮ ਲਿਖ ਦਿੱਤਾ ਸੀ। ਬਾਬਾ ਫਕੀਰ ਸਿੰਘ ਖਾਲਸਾ ਨੇ ਹਵਨ ਕਰਵਾਇਆ। ਡਾਕਟਰ ਰਵੀ ਭੱਟ ਨੇ ਦੱਸਿਆ ਕਿ ਮਸਜਿਦ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਨਿਹੰਗ ਸਿੱਖ ਬਾਬਾ ਫਕੀਰ ਸਿੰਘ ਖਾਲਸਾ ਨੇ ਮਸਜਿਦ ਵਿੱਚ ਟੋਆ ਪੁੱਟਿਆ, ਉੱਥੇ ਹਵਨ ਕੁੰਡ ਬਣਾਇਆ ਤੇ ਹਵਨ ਕੀਤਾ। ਇਸ ਦੌਰਾਨ ਉਹਨਾਂ ਨੇ ਪੱਚੀ ਸਾਥੀ ਮਸਜਿਦ ਦੇ ਬਾਹਰ ਪਹਿਰਾ ਦੇ ਰਹੇ ਸਨ। ਇੰਨਾ ਹੀ ਨਹੀਂ, ਬਾਬਾ ਫਕੀਰ ਸਿੰਘ ਖਾਲਸਾ ਨੇ ਉੱਥੇ ਭਗਵਾਨ ਸ਼੍ਰੀ ਰਾਮ ਦੀ ਤਸਵੀਰ ਵੀ ਲਗਾ ਦਿੱਤੀ ਸੀ। ਸਿੱਖਾਂ ਖਿਲਾਫ ਦਰਜ ਹੋਈ ਸੀ ਐਫ ਆਈ ਆਰ। ਇਤਿਹਾਸਕਾਰ ਡਾਕਟਰ ਰਵੀ ਭੱਟ ਨੇ ਦੱਸਿਆ ਕਿ ਪਹਿਲੀ ਐਫ ਆਈ ਆਰ ਅਠਾਈ ਨਵੰਬਰ ਨੂੰ ਦਰਜ ਕੀਤੀ ਗਈ ਸੀ। ਉਸ ਸਮੇਂ ਅਵਧ ਦੇ ਪੁਲਿਸ ਸਟੇਸ਼ਨ ਅਧਿਕਾਰੀ ਸ਼ੀਤਲ ਦੂਬੇ ਨੇ ਸਿੱਖਾਂ ਖਿਲਾਫ ਪਹਿਲੀ ਐਫ ਆਈ ਆਰ ਦਰਜ ਕੀਤੀ ਸੀ। ਇਸ ਤੋਂ ਬਾਅਦ ਸਿੱਖਾਂ ਨੂੰ ਇੱਕ ਨੋਟਿਸ ਦਿੱਤਾ ਗਿਆ ਕਿ ਉਹ ਮਸਜਿਦ ਤੋਂ ਬਾਹਰ ਆ ਜਾਣ, ਤਾਂ ਸਿੱਖ ਬਾਹਰ ਆ ਗਏ ਸਨ, ਪਰ ਮਸਜਿਦ ਦੇ ਬਾਹਰ ਹੀ ਦੋ ਸਾਲ ਤੱਕ ਖੜੇ ਰਹੇ ਸਨ ਅਤੇ ਜਦੋਂ ਵੀ ਮਸਜਿਦ ਵਿੱਚ ਅਜ਼ਾਨ ਹੁੰਦੀ ਸੀ ਤਾਂ ਸਾਰੇ ਸਿੱਖ ਇਕੱਠੇ ਹੋ ਕੇ ਸ਼ੰਖ ਵਜਾਉਂਦੇ ਸਨ। ਸਾਰੀ ਜਾਣਕਾਰੀ ਸੁਪਰੀਮ ਕੋਰਟ ਦੇ ਹੁਕਮਾਂ ਵਿੱਚ ਹੈ। ਇਤਿਹਾਸਕਾਰ ਨੇ ਦੱਸਿਆ ਕਿ ਉਸਨੇ ਜੋ ਪੂਰੀ ਜਾਣਕਾਰੀ ਦਿੱਤੀ ਹੈ, ਉਹ ਅਸਲ ਵਿੱਚ ਸੁਪਰੀਮ ਕੋਰਟ ਦੇ ਹੁਕਮਾਂ ਵਿੱਚ ਲਿਖੀ ਗਈ ਹੈ। ਜਦੋਂ ਉਹਨਾਂ ਨੇ ਮੰਨਿਆ ਕਿ ਮਸਜਿਦ ਦੀ ਜਗ੍ਹਾ ਮੰਦਰ ਸੀ, ਉੱਥੇ ਆਧਾਰ ਅੱਜ ਵੀ ਮੰਦਰ ਹੀ ਬਣਾਇਆ ਗਿਆ ਹੈ। ਤਾਂ ਤੁਸੀਂ ਸਾਡੀ ਖਾਸ ਰਿਪੋਰਟ ਦੇ ਵਿੱਚ ਸੁਣਿਆ ਕਿ ਸਿੱਖ ਧਰਮ ਦਾ ਸ਼੍ਰੀ ਰਾਮ ਮੰਦਰ ਦੇ ਨਾਲ ਕੀ ਇਤਿਹਾਸ ਹੈ ਤੇ ਅਯੋਧਿਆ ਦੇ ਨਾਲ ਕੀ ਖਾਸ ਤਾਲੁਕਾਤ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡੀ ਰਿਪੋਰਟ ਪਸੰਦ ਆਈ ਹੋਵੇਗੀ ਤੇ ਆਪਣੀ ਟਿੱਪਣੀ ਤੁਸੀਂ ਨੀਚੇ ਟਿੱਪਣੀ ਬਾਕਸ ਦੇ ਵਿੱਚ ਵੀ ਦੇ ਸਕਦੇ ਹੋ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Sky News Punjab. ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ।